ਤਾਂ ਇਹਨਾਂ ਨਾਲ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ। ਸਾਨੂੰ ਤਾਂ ਕੱਲ ਹੀ ਪਤਾ ਲੱਗਿਆ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ। ਤੇ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ ਫੇਸਬੁੱਕ ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ।
ਸਾਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਦਵਾਈ ਪੀ ਕੇ ਮਰ ਗਈ।
ਮੁੰਸ਼ੀ ਥਾਣਾ ਨੇ ਦੱਸਿਆ ਕਿ ਥਾਣੇ ਦੇ ਕੋਠੇ ਨੇੜੇ ਘੋੜੀਆ ਕਲਾਂ ਇੱਕ ਔਰਤ ਤੇ ਇੱਕ ਆਦਮੀ ਦੀ ਜਿਹੜੀ ਆ ਜ਼ਹਿਰੀਲੀ ਦਵਾਈ ਪੀਤੀ ਹੋਈ ਆ ਤੇ ਉੱਥੇ ਲਾਸ਼ਾਂ ਪਈਆਂ।
ਤਾਂ ਇਹਨਾਂ ਨਾਲ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ ਕਿ ਸਾਨੂੰ ਕੱਲ ਪਤਾ ਲੱਗਾ ਜੀ।
ਤੇ ਇਹ ਮੁੰਡੇ ਦਾ ਮੁੰਡਾ ਕਿੱਥੋਂ ਦਾ, ਕੁੜੀ ਕਿੱਥੋਂ ਦੀ?
ਅਹ ਮੁੰਡਾ ਚੜੈਕ ਦਾ ਜੀ, ਮੁੰਡਿਆਂ ਨਾਲ ਜਸਵਿੰਦਰ ਸਿੰਘ ਕਾਲਾ, ਤੇ ਕੁੜੀ ਵੱਡੇ ਘਰ ਤੋਂ ਸੀ ਜੀ।
ਤੇ ਕੁੜੀ?
ਕਿੰਨੀ ਦੇਰ ਤੋਂ ਜਾਣਦੇ ਸੀ, ਕੁਝ ਪਤਾ ਲੱਗਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਕੱਲ ਹੀ ਪਤਾ ਲੱਗਿਆ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ। ਤੇ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ ਫੇਸਬੁੱਕ ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ, ਉਹ ਤੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਆਪਸੀ ਸੰਬੰਧ ਆ ਜੀ।
ਤੇ ਕੁੜੀ ਦੇ ਬੱਚੇ ਕਿੰਨੇ ਆ?
ਅਹ ਕੁੜੀ ਦੇ ਬੱਚੇ ਦੋ ਆ ਜੀ।
ਇਹ ਕੁੜੀ ਸ਼ਾਦੀ ਚੜਕ ਵਿਆਹੀ ਸੀ ਜਾਂ ਕਿੱਦਾਂ ਸੀ?
ਹਾਂਜੀ, ਕੁੜੀ ਚੜੈਕ ਵਿਆਹੀ ਸੀ ਜੀ।
ਕਦੋਂ ਤੋਂ ਪਤਾ ਕਿੰਨੇ ਸਾਲ ਹੋ ਗਏ ਵਿਆਹੀ ਨੂੰ?
ਕੁੜੀ ਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਹੋਣੇ ਜੀ ਵਿਆਹੀ ਨੂੰ। ਹਾਂਜੀ।
ਤੇ ਹੁਣ ਇਹਨਾਂ ਦਾ ਦੋਨਾਂ ਪਰਿਵਾਰਾਂ ਦਾ ਇੱਥੇ ਪੋਸਟਮਾਰਟਮ ਕਰਵਾਏ ਕਿ
ਹਾਂਜੀ, ਬ- ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਵਾਹਿਗੁਰੂ ਕਿਰਪਾ ਕਰੇ ਤੇ ਪ੍ਰਸ਼ਾਸਨ ਦੇ ਸੰਯੋਗ ਨਾਲ ਸਾਨੂੰ ਟਾਈਮ ਨਾਲ ਡੈੱਡ ਬੋਡੀ ਮਿਲ ਜੇ, ਕਿਉਂਕਿ ਕੱਲ ਦੀ ਸਪੇਅਰ ਹੋਏ ਆ ਤੇ ਔਖਾ ਜੀ।
ਕੀ ਨਾਮ ਬਾਈ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ, ਕਿਹੜੇ ਪਿੰਡ ਤੋਂ?
ਛੋਟੇ ਘਰ।
ਤੁਹਾਡੇ ਘਰ ਤੋਂ। ਕੀ ਕੱਲ ਭਾਣਾ ਵਰਤਿਆ ਆਪਣੇ ਬੇਟੇ ਦੇ ਬਾਰੇ?
ਬਸ ਜੋ ਮਾਲਕ ਦਾ ਕੀਤਾ ਜੀ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਦਵਾਈ ਪੀ ਕੇ ਮਰ ਗਈ।
ਕਦੋਂ ਸ਼ਾਦੀ ਹੋਈ ਸੀ ਕੁੜੀ ਦੀ?
ਉਹਨਾਂ ਦੀ ਸ਼ਾਦੀ ਸੱਤ ਸਾਲ ਪਹਿਲਾਂ ਹੋਈ ਸੀ।
ਸੱਤ ਸਾਲ। ਕਿੰਨੇ ਬੱਚੇ ਕਿੰਨੇ
ਕਿੱਥੇ ਵਿਆਹੀ ਸੀਗੀ ਇਹ?
ਤੇ ਚੜੈਕ ਵਿਆਹੀ ਸੀ।
ਕਿੰਨੇ ਬੱਚੇ ਕਿੰਨੇ?
ਬੱਚੇ ਦੋ।
ਤੇ ਤੁਹਾਨੂੰ ਪਤਾ ਸੀ ਇਹਨਾਂ ਦੀ ਦੋਨਾਂ ਦੀ ਆਪਸੀ ਦਾ ਕਿ ਨਹੀਂ?
ਨਹੀਂ, ਇਸ ਚੀਜ਼ ਦਾ ਨਹੀਂ ਸੀ ਪਤਾ ਤੇ ਉਹਨਾਂ ਦਾ ਜਾਨੀ ਮੀਆਂ ਬੀਬੀ ਦੇ ਝਗੜੇ ਦਾ ਪਤਾ ਸੀ, ਦੋ ਸਾਲਾਂ ਦਾ ਚੱਲਦਾ ਸੀ।
ਕਦੋਂ ਤੋਂ ਝਗੜਾ ਚੱਲਦਾ ਸੀ ਮੀਆਂ ਬੀਬੀ?
ਡੇਢ ਡੇਢ ਪੌਣੇ ਦੋ ਸਾਲ ਹੋ ਗਏ।
ਤੇ ਤੁਹਾਡੇ ਕੀ ਗੱਲ ਕੀਤੀ ਉਹਨੇ ਕਿਤੇ ਪਹਿਲਾਂ?
ਨਹੀਂ।
ਤੇ ਤੁਹਾਨੂੰ ਕੱਲ ਕਿਵੇਂ ਪਤਾ ਲੱਗਿਆ ਜੀ?
ਉਹਨਾਂ ਨੇ ਸ਼ਾਮ ਨੂੰ ਸਰਪੰਚ ਨੂੰ ਫੋਨ ਲਾਇਆ ਜੀ ਕਿਸੇ ਨੇ, ਜਾਂ ਪੁਲਿਸ ਚੌਂਕੀ 'ਚੋਂ ਲਾਇਆ ਤੇ ਜਾਂ ਕਿਸੇ ਲੋਕਲ ਬੰਦੇ ਨੇ ਲਾਇਆ, ਸਰਪੰਚ ਨੇ ਭੇਜਿਆ ਸੀ।
ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੱਸਿਆ ਵੀ ਤੁਹਾਡੀ ਲੜਕੀ ਸਵਰਗਵਾਸ ਹੋ ਗਈ ਆ, ਦਵਾਈ ਪੀ ਕੇ ਮਰ ਗਏ ਮੁੰਡਾ ਤੇ ਕੁੜੀ ਉਹ। ਤੇ ਇੰਨਾ ਦੱਸਿਆ ਉਹਨਾਂ ਨੇ।
ਤੇ ਮੁੰਡਾ ਕਿੱਥੋਂ ਦਾ, ਕੁਝ ਪਤਾ ਲੱਗਿਆ?
ਉੱਥੋਂ ਦਾ ਚੜਿੱਕ ਦਾ ਹੀ ਹੈ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ?
ਉਹਨਾਂ ਤਾਂ ਅਸੀਂ ਲਾਸ਼ ਦੀ ਕਰਦੇ ਹਾਂ, ਸੰਸਕਾਰ ਕਰ ਦਿਆਂਗੇ, ਹੋਰ ਅਸੀਂ ਕੀ ਕਰਨਾ।
ਮਾਮਲਾ ਸਾਹਮਣੇ ਆਇਆ ਜੀ, ਇੱਕ ਲੜਕੇ ਤੇ ਲੜਕੀ ਵੱਲੋਂ ਜਿਹੜਾ ਕੱਲ ਖੇਤਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ, ਕੀ ਇਹ ਸਾਰਾ ਮਾਮਲਾ?
ਮੈਂ ਏਐਸਆਈ ਲਖਵੀਰ ਸਿੰਘ ਮਿਤੀ ਚੌਵੀ ਤਰੀਕ ਨੂੰ ਡਿਊਟੀ ਅਫਸਰ ਥਾਣਾ ਬਾਘਾ ਪੁਰਾਣਾ ਸੀ।
ਜਿੱਥੇ ਮੈਨੂੰ ਮੁੰਸ਼ੀ ਥਾਣਾ ਨੇ ਦੱਸਿਆ ਕਿ ਥਾਣੇ ਦੇ ਕੋਠੇ ਨੇੜੇ ਘੋੜੀਆ ਕਲਾਂ ਇੱਕ ਔਰਤ ਤੇ ਇੱਕ ਆਦਮੀ ਦੀ ਜਿਹੜੀ ਆ ਅ, ਜ਼ਹਿਰੀਲੀ ਦਵਾਈ ਪੀਤੀ ਹੋਈ ਆ ਤੇ ਉੱਥੇ ਲਾਸ਼ਾਂ ਪਈਆਂ ਤੇ ਮੌਕੇ ਤੇ ਪੁੱਜੋ। ਜਦ ਮੈਂ ਮੌਕੇ ਤੇ ਪੁੱਜਾ ਤੇ ਮੇਰੇ ਜਾਣ ਤੋਂ ਪਹਿਲਾਂ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਦੋਨਾਂ ਲਾਸ਼ਾਂ ਨੂੰ ਹਸਪਤਾਲ ਜਮ੍ਹਾਂ ਕਰਾਇਆ ਜਾ ਚੁੱਕਿਆ ਸੀ, ਪਰ ਉਹਨਾਂ ਦਾ ਉੱਥੇ ਇੱਕ ਮੋਟਰਸਾਈਕਲ ਪਿਆ ਸੀ, ਜਿਨ੍ਹਾਂ ਨੂੰ ਮੈਂ ਕਬਜ਼ੇ 'ਚ ਲੈ ਕੇ ਥਾਣੇ ਲੈ ਆਂਦਾ। ਬਾਅਦ 'ਚ ਉਹਨਾਂ ਦੀ ਪੜਤਾਲ ਕਰਨ ਤੇ ਪਤਾ ਲੱਗਾ ਕਿ ਲ- ਮ੍ਰਿਤਕ ਦਾ ਨਾਂ ਜਸਵਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਸਰਕਾਰਪਤੀ ਚੜਿੱਕ ਤੇ ਔਰਤ ਦਾ ਨਾਂ ਜਸਪ੍ਰੀਤ ਕੌਰ ਪਤਨੀ ਰੁਲਦੂ ਸਿੰਘ ਵਾਸੀ ਸਰਕਾਰਪਤੀ ਚੜਿੱਕ, ਜਿਹੜੀ ਕਿ ਅੱਠ ਸੱਤ ਸਾਲ ਪਹਿਲਾਂ ਇਹ ਰੁਲਦੂ ਸਿੰਘ ਨਾਲ ਸ਼ਾਦੀਸ਼ੁਦਾ ਸੀ, ਜਿਹਦੇ ਦੋ ਬੱਚੇ ਨੇ ਤੇ ਇਹਨਾਂ ਦੀ ਆਪਸ ਵਿੱਚ ਅਣਬਣ ਹੋ ਗਈ ਸੀ ਤੇ ਪੰਚਾਇਤੀ ਤੌਰ ਤੇ ਆਪਣੇ ਫੈਸਲਾ ਹੋਣ ਤੇ ਆਪਣੇ ਪੇਕੀ ਰਹਿੰਦੀ ਸੀ ਤੇ ਬੱਚੇ ਜਿਹੜੇ ਰੁਲਦੂ ਸਿੰਘ ਪਾਸ ਰਹਿੰਦੇ ਸੀ। ਤੇ ਪਤਾ ਇਹ ਵੀ ਲੱਗਾ ਕਿ ਤਕਰੀਬ ਦੋ ਸਾਲ ਤੋਂ ਇਹਨਾਂ ਦੇ ਆਪਸ ਵਿੱਚ ਰਿਲੇਸ਼ਨ ਸੀ ਤੇ ਇਹ ਜਿਹੜੇ ਦੋਨੋਂ ਆਦਮੀ ਔਰਤ ਜਸਵਿੰਦਰ ਸਿੰਘ ਤੇ ਜਸਪ੍ਰੀਤ ਕੌਰ ਇਹ ਕਿਤੇ ਅਣਦੱਸੀ ਥਾਂ ਤੇ ਕਿਰਾਏ ਕਰੂਏ ਤੇ ਰਹਿੰਦੇ ਸੀ। ਅੱਜ ਉਹਨਾਂ ਨੇ ਇਹ ਖਾਣਾ ਆ ਕੇ ਜ਼ਹਿਰੀਲੀ ਦਵਾਈ ਪੀ ਲਈ ਤੇ ਜਿਨ੍ਹਾਂ ਦੀ ਮੌਤ ਹੋ ਗਈ। ਤੇ
ਕੀ ਕਰ ਕਾਰਵਾਈ ਕੀ ਕੀਤੀ ਹੈ ਤੁਹਾਡੇ ਵੱਲੋਂ?
ਇਹਦੇ ਬਿਆਨ ਸਾਨੂੰ ਹੋਇਆ ਅਸਲ ਜੀ ਵੀ ਕਿਸੇ ਦਾ ਕੋਈ ਕਸੂਰ ਨਹੀਂਗਾ। ਇਹ ਲੜਕੀ ਦੇ ਪਿਤਾ ਤੇ ਲੜਕੇ ਦੇ ਪਿਤਾ ਦੋਨਾਂ ਦੇ ਸਾਂਝੇ ਬਿਆਨ ਤੇ ਜਿਹੜੀ ਇੱਕ ਸੌ ਚੁਰਾਨਵੇਂ ਬੀਐਨਐਸ ਦੇ ਤਹਿਤ ਕਾਰਵਾਈ ਅਮਲ ਚ ਲਿਆਂਦੀ ਹੈ।